Welcome ਆ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੋ ਟਰਾਲੀਆਂ ਲੈ ਕੇ ਆਏ ਜੀ, ਇੱਕ ਬਿਨਾਂ ਜੈਕ ਤੋਂ ਅਤੇ ਇੱਕ ਜੈਕ ਵਾਲੀ, ਤੇ ਦੋਵੇਂ ਘੱਟ ਮੁੱਲ ਵਾਲੀਆਂ ਹੀ ਆ, ਜਾਇਜ਼ ਰੇਟ ਦੇ ਵਿੱਚ। ਪੁਰਾਣੀਆਂ ਟਰਾਲੀਆਂ ਦੋਨੇ, ਚੱਲੀਆਂ ਹੋਈਆਂ ਟਰਾਲੀਆਂ, 5-4 ਸਾਲ ਚੱਲੀਆਂ ਟਰਾਲੀਆਂ। ਵੀਡੀਓ ਦੇਖਣ ਤੋਂ ਪਹਿਲੇ ਆਪਣਾ ਚੈਨਲ ਜੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਲੇਟੈਸਟ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਆਉਂਦੀ ਰਹੂਗੀ। ਜੇਕਰ ਇਸ ਤਰ੍ਹਾਂ ਤੁਸੀਂ ਵੀ ਟਰੈਕਟਰ ਟਰਾਲੀਆਂ ਦੀ ਐਡ ਲਗਾਉਣਾ ਚਾਹੁੰਦੇ ਹੋ ਤਾਂ 4 ਤੋਂ 5 ਫੋਟੋਆਂ ਤੇ ਸਾਰੀ ਜਾਣਕਾਰੀ ਭੇਜਿਆ ਕਰੋ, ਤੁਹਾਡੀ ਐਡ ਲੱਗ ਜੂਗੀ 1-2 ਦਿਨਾਂ ਦੇ ਅੰਦਰ ਅੰਦਰ। ਆਪਣਾ ਐਡ ਨੰਬਰ ਸਕਰੀਨ ਤੇ ਚੱਲ ਰਿਹਾ। ਹੁਣ ਆਪਾਂ ਗੱਲ ਕਰਦੇ ਹਾਂ, ਜਿਹੜੀ ਟਰਾਲੀ ਤੁਸੀਂ ਦੇਖ ਸਕਦੇ ਹੋ, ਇਹ ਬਿਨਾਂ ਪੰਪ ਤੋਂ ਆ ਜੀ, 11 ਫੁੱਟੀ ਟਰਾਲੀ ਆ। 11 ਫੁੱਟੀ 11 6 ਦੀ ਟਰਾਲੀ ਆ, ਫਰੀਦਕੋਟ ਏਰੀਏ ਦੇ ਵਿੱਚ ਖੜੀ ਹੋਈ ਆ। ਟਰਾਲੀ ਦਾ ਰੰਗ ਪੇਂਟ ਬਹੁਤ ਹੀ ਚੰਗਾ ਹੋਇਆ ਤੇ ਬਿਲਕੁਲ ਸਾਫ਼ ਸੁਥਰੀ ਟਰਾਲੀ ਆ, ਕੋਈ ਟਾਕੀ ਟਪੱਲਾ ਨਹੀਂ ਲੱਗਿਆ। ਪੁਰਾਣੀ ਟਰਾਲੀ ਆ, ਰੰਗ ਦੁਬਾਰਾ ਹੋਇਆ ਵਿਆ ਤੇ ਹਿੱਸਾ ਵਗੈਰਾ ਚੌਰਸ ਡੰਡੇ ਵਾਲਾ ਹਿੱਸਾ ਲੱਗਿਆ ਹੋਇਆ। ਤੇ ਵੇਖੋ ਗਾਡਰ ਦੇਖ ਸਕਦੇ ਹੋ, ਗਾਡਰ ਵੀ ਪੂਰੇ ਮਜ਼ਬੂਤ ਭਾਰੇ ਗਾਡਰ ਲੱਗੇ ਹੋਏ ਆ। ਪੁਰਾਣੀ ਲੋਹੇ ਦੀ ਬਣੀ ਹੋਈ ਟਰਾਲੀ ਆ, ਪੁਰਾਣੀ ਟਰਾਲੀ, ਰੰਗ ਬਿਲਕੁਲ ਨਵਾਂ ਹੋਇਆ। ਵਿੱਡ ਦੇਖ ਸਕਦੇ ਹੋ, 3 ਫੁੱਟ ਉੱਪਰ ਵਿੱਡ ਲੱਗਿਆ ਹੋਇਆ, ਸਰੀਆਂ ਵਾਲਾ ਸਿੰਪਲ ਜਿਹੜਾ ਆਪਣਾ ਪੱਲੀਆਂ ਵਾਲਾ ਵਿੱਡ ਹੁੰਦਾ ਉਹ ਲੱਗਿਆ ਹੋਇਆ। ਡਾਲਾ ਦੇਖ ਸਕਦੇ ਹੋ ਸਾਈਡ ਤੇ ਖੁੱਲਦਾ, ਸਾਈਡ ਤੇ ਡਾਲਾ ਖੁੱਲਦਾ। ਟਾਇਰ ਵਗੈਰਾ ਚੰਗੇ ਆ, ਵਜਨ ਚੱਕਣ ਵਾਲੇ ਟਾਇਰ ਆ, ਰਿਮ ਵਗੈਰਾ ਨਟਾਂ ਵਾਲੇ ਲੱਗੇ ਆ ਜੀ। ਤੇ ਆਪਣਾ ਜਿਹੜਾ ਮੁੱਲ ਕਰਦੇ ਵੀਰ 85,000 ਰੁਪਈਆ, ਬਾਕੀ ਕੋਈ ਫਿਕਸ ਰੇਟ ਨਹੀਂ, ਮੌਕੇ ਤੇ ਮਾਣ ਤਾਣ ਹੋ ਜੂ। 9417077611 ਤੇ ਸੰਪਰਕ ਕਰਕੇ ਇਹ ਜਿਹੜੀ ਟਰਾਲੀ ਤੁਸੀਂ ਦੇਖ ਸਕਦੇ ਹੋ, ਇਹਦੇ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਤੇ ਆਪਣਾ ਅੱਗੇ ਜਿਹੜਾ ਆਪਣਾ ਸੰਦ ਸੇਲ ਵਾਸਤੇ ਹੈਗਾ ਜੀ, ਉਹ ਵੀ ਟਰਾਲੀ ਆ। ਇਹ ਹੈਗੀ ਹੈ ਜੀ 10 ਫੁੱਟੀ ਟਰਾਲੀ, 10 6 ਦੀ ਟਰਾਲੀ ਆ, ਜੈਕ ਵਾਲੀ ਟਰਾਲੀ, ਬਹੁਤ ਹੀ ਭਾਰੀ ਹੈਵੀ ਟਰਾਲੀ, 15 ਕੁਆਂਟਲ ਵਜਨ ਆ ਟਰਾਲੀ ਦਾ। ਤੇ ਬਾਕੀ ਇਹ ਬਣੀ ਹੋਈ ਆ ਘੱਟੋ ਘੱਟ 10-15 ਸਾਲ ਪੁਰਾਣੀ ਆ। ਬਾਕੀ ਪੁਰਾਣੇ ਲੋਹੇ ਦੀ ਖਾਸੀਅਤ ਆ, ਚੰਗਾ, ਹਜੇ ਕਿਤੋਂ ਕੋਈ ਗਲੀ ਨਹੀਂ, ਬਿਲਕੁਲ ਸਾਫ਼ ਸੁਥਰੀ ਆ, ਰੰਗ ਦੁਬਾਰਾ ਹੋਇਆ ਵਿਆ। ਤੇ ਦੇਖ ਸਕਦੇ ਹੋ ਬਾਕੀ ਚਾਸੀ ਵਗੈਰਾ ਬਿਲਕੁਲ ਸਾਫ਼ ਆ, ਜੈਕ ਵਗੈਰਾ ਪ੍ਰੋਪਰ ਕੰਮ ਕਰਦਾ। ਤੇ 15 ਕੁਆਂਟਲ ਵੀਰਾਂ ਦੁਆਰਾ ਵਜਨ ਦੱਸਿਆ ਗਿਆ ਟਰਾਲੀ ਦਾ। ਵਿੱਚੋਂ ਦੇਖ ਸਕਦੇ ਹੋ ਕਿਤੇ ਕੋਈ ਜੰਗਾਲ ਨਹੀਂ, ਬਿਲਕੁਲ ਸਾਫ਼, ਕੋਈ ਮੋਰੀ ਨਹੀਂ ਹੈਗੀ। ਵਿੱਡ ਟਰਾਲੀ ਦੇ ਨਾਲ ਆ, 3 ਫੁੱਟ ਵਿੱਡ ਆ ਨਰਮੇ ਵਾਲਾ, ਹਿੱਸਾ 4 ਇੰਚੀ ਲੱਗਿਆ ਜੀ, 4 ਇੰਚੀ ਵੱਡੀਆਂ ਪੁਰਾਣੀਆਂ ਹੱਬਾਂ ਵਾਲਾ ਹਿੱਸਾ। ਤੇ ਬਾਕੀ ਦੁੱਪੜ ਨਾਟ ਆ, ਟਾਇਰ ਹੈਗੇ 30 ਤੋਂ 40% ਪੱਕੇ ਟਾਇਰ ਆ ਜੀ, ਟਾਇਰ ਵਗੈਰਾ ਪੱਕੇ ਲੱਗੇ ਹੋਏ ਆ। ਵਿੱਡ ਵਗੈਰਾ ਵਧੀਆ ਵੱਡਾ ਵਿੱਡ ਲੱਗਿਆ ਹੋਇਆ, ਜੈਕ ਵਗੈਰਾ ਪ੍ਰੋਪਰ ਕੰਮ ਕਰਦਾ। ਟਰਾਲੀ ਕਿਤੋਂ ਕੋਈ ਕਮੀ ਪੇਸ਼ੀ ਨਹੀਂ, ਕਿਤੋਂ ਗਲੀ ਨਹੀਂ, ਟਾਟਾ ਦੀਆਂ ਹੱਬਾਂ ਵਾਲਾ ਹਿੱਸਾ। ਤੇ ਰੇਟ ਹੈਗਾ ਜੀ 1,22,000 ਰੁਪਈਆ। ਏਰੀਆ ਹੈਗਾ ਜੀ ਮੌੜ ਮੰਡੀ। ਵੀਰ ਦਾ ਨੰਬਰ ਨੋਟ ਕਰ ਲਓ, 75081777। ਬਾਕੀ ਰੇਟ ਦਾ ਮੌਕੇ ਤੇ ਮਾਣ ਤਾਣ ਹੋ ਜੂ, ਕੋਈ ਫਿਕਸ ਰੇਟ ਨਹੀਂ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।